ਆ ਝਾੜੂ ਵਾਲਿਆਂ ਦੀ ਬਿਮਾਰੀ ਇਧਰੋਂ ਚੱਲੀ ਸੀ, ਮੱਲਾ ਦਾ ਸੰਗਰੂਰ, ਬਰਨਾਲਾ, ਨਿਹਾਲ ਸਿੰਘ ਵਾਲਾ ਇੱਧਰ ਦੀ। ਉਹ ਇੱਥੇ ਕੋਈ ਸਪਰੇਅ ਸਪਰੂ ਕਰ ਦਿਓ, ਬਚ ਜਾਂਗੇ ਆਪਾਂ, ਇੱਥੋਂ ਹੀ ਕਰ ਦਈਏ। ਦੇਖੋ, ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਅਕਾਲੀ ਦਲ ਨੂੰ, ਤੁਹਾਡੇ ਗੁਰੂ ਘਰਾਂ ਤੇ ਕਬਜ਼ੇ ਕਰਨ ਲੱਗ ਗਏ। ਆ ਜਿਹੜਾ ਆਉਂਦਾ, ਤੁਸੀਂ ਬਿਆਨ ਪੜ੍ਹ ਲਓ, ਝਾੜੂ ਵਾਲਿਆਂ ਦਾ ਬਿਆਨ ਹੋਊਗਾ ਇਕੱਲਾ, ਹੋਰ sukhbir singh badal, ਬਾਦਲ ਪਰਿਵਾਰ ਤੇ ਅਕਾਲੀ ਦਲ, ਹੋਰ ਕੋਈ ਬੋਲਦੇ ਹੀ ਨਹੀਂ ਕੋਈ। ਕਾਂਗਰਸੀ ਵੀ sukhbir singh badal, ਅਕਾਲੀ ਦਲ, ਵੱਡੇ ਬਾਦਲ ਸਾਹਿਬ ਦਾ ਪਹਿਲੇ ਨਾਂ ਲੈਂਦੇ ਹੁੰਦੇ ਸੀ, ਉਹਨਾਂ ਦੇ ਬਗੈਰ ਕੋਈ, ਸਾਡੇ ਤੋਂ ਬਗੈਰ ਕੋਈ ਨਾਂ ਹੀ ਨਹੀਂ ਲੈਂਦਾ, ਇੱਕ ਦੂਜੇ ਦੇ ਖਿਲਾਫ ਤਾਂ ਬੋਲਦੇ ਨਹੀਂ। ਉਹਨਾਂ ਨੂੰ ਪਤਾ ਹੈ ਕਿ ਪੰਜਾਬ ਵਿੱਚ ਜੇ ਉਹਨਾਂ ਨੇ ਆਉਣਾ ਤੇ ਅਕਾਲੀ ਦਲ ਨੂੰ ਖਤਮ ਕਰ ਦੋਗੇ ਤਾਂ ਹੋਣਗੇ। ਮੈਨੂੰ ਦੱਸ ਰਹੇ ਸੀ ਕਾਂਗਰਸੀ ਤਾਂ ਮਹੀਨਾ ਲੈਂਦੇ ਸੀ, ਆ ਤਾਂ ਡੇਲੀ ਲੈਣ ਲੱਗੇ, ਦਿਹਾੜੀ ਲੈਣ ਲੱਗੇ ਲੋਕਾਂ ਤੋਂ। ਕੋਈ ਮੁੱਖ ਮੰਤਰੀ ਇਹਨਾਂ ਦੇ ਐਮਐਲਏ ਕਹਿੰਦੇ ਲਾਇਕ ਹੈ? ਤੁਹਾਡੇ ਐਮਐਲਏ ਤੁਹਾਡੇ ਦੁੱਖ ਸੁੱਖ ਦੇ ਸਾਥੀ ਹੈ? ਆ ਭਗਵੰਤ ਮਾਨ ਸਾਥੀ ਹੈ? ਅੱਜ ਕੀ ਹੋ ਰਿਹਾ? ਰੋਜ਼ ਡਕੈਤੀ, ਰੋਜ਼ ਮਰਡਰ ਹੋ ਰਿਹਾ, ਲੁੱਟਿਆ ਜਾ ਰਿਹਾ। ਅੱਜ ਪਰਸੋਂ ਚੌਥੇ 17 18 ਬੰਦੂਕਾਂ ਹੀ ਲੁੱਟ ਕੇ ਲੈ ਗਏ। ਗੈਂਗਸਟਰ ਰਾਜ ਕਰ ਰਹੇ ਹੈ। ਜਿਹੜੇ ਆਪਣੇ ਪੰਜਾਬ ਦੇ ਇੰਡਸਟਰੀ ਹੈ, ਵਪਾਰੀ ਹੈ, ਪੰਜਾਬ ਨੂੰ ਛੱਡ ਕੇ ਯੂਪੀ ਜਾਣ ਲੱਗ ਗਏ, ਜਿੱਥੇ ਯੂਪੀ ਤੋਂ ਲੋਕ ਪੰਜਾਬ ਚ ਆਉਂਦੇ ਸੀ। ਆਪਾਂ ਆਪਣਾ ਨੁਕਸਾਨ ਕਰ ਲਿਆ, ਆਪਣਾ ਨੁਕਸਾਨ ਕਰ ਲਿਆ। ਕਹਿੰਦੇ ਜੀ ਅਕਾਲੀ ਗਨਮੈਨ ਰੱਖਦੇ ਐ। ਆਹ ਕੀ ਰੱਖਦਾ? ਫੌਜ ਰੱਖਦਾ ਹੁਣ, ਫੌਜ। ਆ ਕੋਈ ਝਾੜੂ ਵਾਲੇ ਲੋਟਰੀ ਕੱਢਤੀ ਤੁਸੀਂ, ਮੈਂ ਸਹੀ ਦੱਸਾਂ, ਲੋਟਰੀ ਕੱਢਤੀ ਤੁਸੀਂ। ਮੈਨੂੰ ਦੱਸ ਰਹੇ ਸੀ ਕਾਂਗਰਸੀ ਤਾਂ ਮਹੀਨਾ ਲੈਂਦੇ ਸੀ, ਆ ਤਾਂ ਡੇਲੀ ਲੈਣ ਲੱਗੇ, ਦਿਹਾੜੀ ਲੈਣ ਲੱਗੇ ਲੋਕਾਂ ਤੋਂ। ਕੋਈ ਮੁੱਖ ਮੰਤਰੀ ਇਹਨਾਂ ਦੇ ਐਮਐਲਏ ਕਹਿੰਦੇ ਲਾਇਕ ਹੈ? ਤੁਹਾਡੇ ਐਮਐਲਏ ਤੁਹਾਡੇ ਦੁੱਖ ਸੁੱਖ ਦੇ ਸਾਥੀ ਹੈ? ਆ ਭਗਵੰਤ ਮਾਨ ਸਾਥੀ ਹੈ? ਅੱਜ ਕੀ ਹੋ ਰਿਹਾ? ਰੋਜ਼ ਡਕੈਤੀ, ਰੋਜ਼ ਮਰਡਰ ਹੋ ਰਿਹਾ, ਲੁੱਟਿਆ ਜਾ ਰਿਹਾ। ਅੱਜ ਪਰਸੋਂ ਚੌਥੇ 17 18 ਬੰਦੂਕਾਂ ਹੀ ਲੁੱਟ ਕੇ ਲੈ ਗਏ। ਗੈਂਗਸਟਰ ਰਾਜ ਕਰ ਰਹੇ ਹੈ। ਜਿਹੜੇ ਆਪਣੇ ਪੰਜਾਬ ਦੇ ਇੰਡਸਟਰੀ ਹੈ, ਵਪਾਰੀ ਹੈ, ਪੰਜਾਬ ਨੂੰ ਛੱਡ ਕੇ ਯੂਪੀ ਜਾਣ ਲੱਗ ਗਏ, ਜਿੱਥੇ ਯੂਪੀ ਤੋਂ ਲੋਕ ਪੰਜਾਬ ਚ ਆਉਂਦੇ ਸੀ। ਆਪਾਂ ਆਪਣਾ ਨੁਕਸਾਨ ਕਰ ਲਿਆ, ਆਪਣਾ ਨੁਕਸਾਨ ਕਰ ਲਿਆ। ਜੇ ਹਲੇ ਵੀ ਨਹੀਂ ਸਮਝੋਗੇ ਤੇ ਫਿਰ ਬਹੁਤ ਲੇਟ ਹੋ ਜਾਊਗਾ ਖਾਲਸਾ ਜੀ, ਬਹੁਤ ਲੇਟ ਹੋ ਜਾਊਗਾ। ਇੱਕ ਨਵੀਂ ਚੀਜ਼ ਦੱਸ ਦਿਓ ਇਹਨਾਂ ਝਾੜੂ ਵਾਲਿਆਂ ਦੀ, ਇੱਕ ਨਵੀਂ, ਘਰ ਵਾਲੀ ਤੋਂ ਬਗੈਰ।
ਇੱਕ ਨਵੀਂ ਚੀਜ਼ ਹੁਣੇ ਪੰਜਾਬ 'ਚ ਲਿਆਂਦੀ। ਮੈਨੂੰ ਲੱਗਦਾ ਹਰ ਦੂਜੇ ਮਹੀਨੇ ਝਾੜੂ ਵਾਲੇ ਜਿਹਨੇ ਸਾਰੇ ਵਿਆਹ ਕਰਾਈ ਜਾਂਦੇ, ਬਸ ਸਾਰਿਆਂ ਦੇ ਮੈਨੂੰ ਲੱਗਦਾ ਵਿਆਹ ਹੋ ਜਾਣਗੇ। ਇਸ ਕਰਕੇ ਖਾਸ ਕਰਕੇ ਮੈਂ ਕਹਿਣਾ ਚਾਹਣਾ, ਆ ਝਾੜੂ ਵਾਲਿਆਂ ਦੀ ਬਿਮਾਰੀ ਇਧਰੋਂ ਚੱਲੀ ਸੀ, ਮੈਨੂੰ ਲੱਗਦਾ ਸੰਗਰੂਰ, ਬਰਨਾਲਾ, ਨਿਹਾਲ ਸਿੰਘ ਵਾਲਾ ਇੱਧਰ ਦੀ। ਉਹ ਇੱਥੇ ਕੋਈ ਸਪਰੇਅ ਸਪਰੂ ਕਰ ਦਿਓ, ਬਚ ਜਾਂਗੇ ਆਪਾਂ, ਇੱਥੋਂ ਹੀ ਕਰ ਦਈਏ। ਦੇਖੋ, ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਅਕਾਲੀ ਦਲ ਨੂੰ, ਤੁਹਾਡੇ ਗੁਰੂ ਘਰਾਂ ਤੇ ਕਬਜ਼ੇ ਕਰਨ ਲੱਗ ਗਏ। ਕਿਸੇ ਦੇ ਅੰਗਰੇਜ਼ਾਂ ਦੀ ਹਿੰਮਤ ਨਹੀਂ ਸੀ, ਅੱਜ ਤੱਕ ਕਿਸੇ ਦੀ ਹਿੰਮਤ ਨਹੀਂ ਸੀ। ਅੱਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਹੋ ਗਏ ਹੋ। ਤਖਤ ਹਜ਼ੂਰ ਸਾਹਿਬ ਤੇ ਤਖਤ ਪਟਨਾ ਸਾਹਿਬ ਦੀ ਕਮੇਟੀ ਤੇ ਕਾਬਜ ਹੋ ਗਏ ਹੋ। ਉਹ ਤਾਕਤਾਂ ਜਿਨ੍ਹਾਂ ਨੂੰ ਸਿੱਖੀ ਬਾਰੇ ਨਹੀਂ ਪਤਾ ਸੀ, ਤੇ ਤੁਹਾਡੇ ਗੁਰੂ ਐਸਜੀਪੀਸੀ ਤੁਹਾਡੀ ਆਪਣਾ ਪਾਰਲੀਮੈਂਟ ਹੈ, ਜਿਹੜੀ ਆਪਣੀ ਤਾਕਤ ਹੈ। ਦੇਖੋ, ਇੰਨੀ ਹਿੰਮਤ ਹੋ ਗਈ, ਉਹਨਾਂ ਨੂੰ ਪਤਾ ਲੱਗ ਗਿਆ ਨਹੀਂ ਫੌਜ ਹੀ ਕਮਜ਼ੋਰ ਹੈ, ਤੇ ਐਸਜੀਪੀਸੀ ਨੂੰ ਤੋੜ ਕੇ ਹਰਿਆਣਾ ਅਲੱਗ ਕਰ ਦਿੱਤਾ। ਆ ਹਰਿਆਣੇ ਦੀਆਂ ਵੋਟਾਂ ਬਣੀਆਂ ਨਹੀਂ ਸੀ, ਤੁਸੀਂ ਦੇਖੀਆਂ ਵੋਟਾਂ? ਸਿੱਖਾਂ ਦੀਆਂ ਵੋਟਾਂ ਹੀ ਨਹੀਂ ਬਣਾਈਆਂ ਉਹਨਾਂ ਨੇ, ਆਪਣੇ ਬੰਦੇ ਬਣਾ ਲਏ। ਉਹਨਾਂ ਨੂੰ ਪਤਾ ਕਿ ਆਪਾਂ ਤਾਕਤ ਗੁਰੂ ਆਪਣੇ ਖਾਲਸਾ ਪੰਥ ਦੀ ਤਾਕਤ ਹੈ, ਆਪਣੀ ਏਕਤਾ, ਆਪਣੀ ਜਿਹੜੀ ਤਾਕਤ ਹੈ, ਗੁਰੂ ਘਰਾਂ ਤੋਂ ਆਪਾਂ ਨੂੰ ਤਾਕਤ ਮਿਲਦੀ ਹੈ। ਉਹ ਕਹਿੰਦੇ ਉਹ ਤਾਕਤ ਜਿੱਥੇ ਮਿਲਦੀ ਹੈ ਉੱਥੇ ਹੀ ਹਮਲਾ ਕਰੋ। ਤੇ ਤੁਸੀਂ ਜਦੋਂ ਇੱਥੇ ਗੁਰੂ ਘਰਾਂ ਤੇ ਵੜ ਗਏ, ਤੁਹਾਡੇ ਘਰਾਂ 'ਚ ਵੜ ਗਏ, ਤੇ ਉਦੋਂ ਜਾਗੋਗੇ? ਆ ਜਿਹੜਾ ਆਉਂਦਾ, ਤੁਸੀਂ ਬਿਆਨ ਪੜ੍ਹ ਲਓ, ਝਾੜੂ ਵਾਲਿਆਂ ਦਾ ਬਿਆਨ ਹੋਊਗਾ ਇਕੱਲਾ, ਹੋਰ sukhbir singh badal, ਬਾਦਲ ਪਰਿਵਾਰ ਤੇ ਅਕਾਲੀ ਦਲ, ਹੋਰ ਕੋਈ ਬੋਲਦੇ ਹੀ ਨਹੀਂ ਕੋਈ। ਕਾਂਗਰਸੀ ਵੀ sukhbir singh badal, ਅਕਾਲੀ ਦਲ, ਵੱਡੇ ਬਾਦਲ ਸਾਹਿਬ ਦਾ ਪਹਿਲੇ ਨਾਂ ਲੈਂਦੇ ਹੁੰਦੇ ਸੀ, ਉਹਨਾਂ ਦੇ ਬਗੈਰ ਕੋਈ, ਸਾਡੇ ਤੋਂ ਬਗੈਰ ਕੋਈ ਨਾਂ ਹੀ ਨਹੀਂ ਲੈਂਦਾ, ਇੱਕ ਦੂਜੇ ਦੇ ਖਿਲਾਫ ਤਾਂ ਬੋਲਦੇ ਨਹੀਂ। ਉਹਨਾਂ ਨੂੰ ਪਤਾ ਹੈ ਕਿ ਪੰਜਾਬ ਵਿੱਚ ਜੇ ਉਹਨਾਂ ਨੇ ਆਉਣਾ ਤੇ ਅਕਾਲੀ ਦਲ ਨੂੰ ਖਤਮ ਕਰ ਦੋਗੇ ਤਾਂ ਹੋ ਜਾਣਗੇ। ਪਿਛਲੇ 7-8 ਸਾਲ ਬਰਬਾਦ ਕਰਤੇ ਆਪਾਂ, 7-8 ਸਾਲ, 7-8 ਸਾਲ ਕਿਵੇਂ ਤਰੱਕੀ ਚੱਲ ਰਹੀ ਸੀ। ਤੁਸੀਂ, ਮੈਂ ਆਪ ਕਹਿੰਦਾ, ਤੁਸੀਂ ਆਪਣੇ ਨਿਹਾਲ ਸਿੰਘ ਵਾਲੇ, ਮੋਗੇ ਵਾਲੇ, ਆਪਣੇ ਜਿੰਨੇ ਹਲਕੇ ਬਾਘਾ ਪੁਰਾਣੇ ਸਾਰੇ ਜਿੰਨੇ ਤੁਸੀਂ ਚਾਰੋਂ ਤਰਫ ਦੇਖ ਲਓ, ਜੋ ਕੁਝ ਵੀ ਬਣਿਆ, ਜੋ ਕੁਝ ਵੀ ਕੀਤਾ, ਤੁਹਾਡੀ ਆਪਣੀ ਮਾਂ ਪਾਰਟੀ ਨੇ ਕੀਤਾ। ਤੇ ਇਸ ਕਰਕੇ ਮੈਂ ਤੁਹਾਨੂੰ ਅੱਜ ਆਹੀ ਬੇਨਤੀ ਕਰਨ ਆਇਆ, ਬਚਾ ਲਓ ਆਪਣੇ ਪੰਜਾਬ ਨੂੰ, ਬਚਾ ਲਓ। ਆ ਤੁਹਾਡੇ ਦੇ ਮੋਢਿਆਂ ਤੇ ਜ਼ਿੰਮੇਵਾਰੀ ਹੈ। ਜੇ ਗਲਤ ਫੈਸਲਾ ਬਾਰ-ਬਾਰ ਕਰਦੇ ਰਹੇ ਤੇ ਪੰਜਾਬ ਡੁੱਬ ਗਿਆ, ਫਿਰ ਐ ਨਾ ਕਿਉਂ ਆ ਕਿਉਂ ਡੁੱਬਿਆ? ਫਿਰ ਆਪਾਂ ਹਿੱਸੇਦਾਰ ਹੋਵਾਂਗੇ, ਭਾਗੀਦਾਰ ਹੋਵਾਂਗੇ ਡੁੱਬਣ ਵਾਸਤੇ। ਜੇ ਪੰਜਾਬ ਡੁੱਬ ਗਿਆ, ਕਮਜ਼ੋਰ ਹੋ ਗਿਆ, ਇੱਥੇ ਬੁਰਾ ਹਾਲ ਹੋ ਗਿਆ, ਆਪਣੀਆਂ ਅਗਲੀਆਂ ਪੀੜ੍ਹੀਆਂ ਦਾ ਕੀ ਬਣੂਗਾ? ਆਪਾਂ ਆਪਣੇ ਕੋਲ ਹੋਰ ਤਾਂ ਕੋਈ ਸੂਬਾ ਹੈ ਨਹੀਂ ਕਿੱਥੇ ਜਾ ਕੇ ਰਹਿ ਪਾਂਗੇ, ਰਹਿਣਾ ਹੀ ਇੱਥੇ ਹੈ। ਜੇ ਰਹਿਣਾ ਇੱਥੇ ਹੈ, ਘਰ ਆਪਣਾ ਇੱਥੇ ਹੈ, ਤਾਂ ਕਿਉਂ ਆਪਾਂ ਆਪਣੇ ਘਰ ਨੂੰ ਬਰਬਾਦ ਕਰਨ ਤੇ ਲੱਗੇ ਹਾਂ? ਹਲੇ ਤੱਕ ਨਹੀਂ ਪਛਾਣਦੇ ਕਿ ਆਪਣਾ ਕਿਹੜਾ ਤੇ ਪਰਾਇਆ ਕਿਹੜਾ। ਅਕਾਲੀ ਦਲ ਦੇ ਬਗੈਰ ਸਾਰੇ ਦਿੱਲੀ ਦੀਆਂ ਤਾਕਤਾਂ ਹੁਕਮ ਉੱਥੇ ਆਉਂਦੇ ਐ, ਉਹਨਾਂ ਦਾ ਕੋਈ ਲਗਾ ਨਹੀਂ। ਤੁਹਾਡੀ ਆਪਣੀ ਮਾਂ ਪਾਰਟੀ ਅਕਾਲੀ ਦਲ ਹੈ, ਖੇਤਰੀ ਪਾਰਟੀ ਹੈ, ਤੁਹਾਡੇ ਵਾਸਤੇ ਜਿਉਂਦੀ ਹੈ, ਤੁਹਾਡੇ ਵਾਸਤੇ ਮਰਦੀ ਹੈ। ਤੁਹਾਡੇ ਹੱਥ 'ਚ ਹੈ, ਆਪਣੀ ਫੌਜ ਨੂੰ ਤਗੜਾ ਕਰ ਲਓ ਜਾਂ ਕਮਜ਼ੋਰ ਕਰ ਲਓ, ਪਰ ਜੇ ਤਗੜਾ ਕਰੋਗੇ ਖੁਸ਼ੀਆਂ ਮਿਲਣਗੀਆਂ, ਤੁਹਾਡੀ ਤਾਕਤ ਬਣੂਗੀ, ਤੇ ਜੇ ਕਮਜ਼ੋਰ ਕਰ ਲਿਆ ਤੇ ਆਪਣੇ ਤੇ ਵਰ ਜਾਣਗੇ ਤੇ ਆਪਣੇ ਨੁਕਸਾਨ ਕਰਨਗੇ। ਅੱਜ ਦੇ ਪਵਿੱਤਰ ਦਿਹਾੜੇ ਤੇ ਮੈਨੂੰ ਮੱਖਣ ਜੀ ਕਹਿ ਰਹੇ ਸੀ ਕਬੱਡੀ ਦਾ ਕਹਿ ਦਿਓ, ਮੈਂ ਕਿਹਾ ਸਾਰਾ ਕੁਝ ਹੀ ਬੰਦ ਕਰਤਾ ਹੈ। ਮੈਂ ਪਸ਼ੂ ਮੇਲੇ ਕਰਾਉਂਦਾ ਸੀ ਉਹ ਬੰਦ ਕਰਤੇ, ਕਬੱਡੀ ਕਰਾਉਂਦਾ ਸੀ ਉਹ ਬੰਦ ਕਰਤੇ। ਮੈਂ ਕਿਹਾ ਨਵੀਂ ਘਰ ਵਾਲੀ ਦੇ ਬਗੈਰ ਕੁਝ ਵੀ ਨਹੀਂ ਲਿਆਂਦਾ ਇਹਨਾਂ ਨੇ, ਮੈਂ ਤੈਨੂੰ ਅੱਜ ਦੱਸਾਂ। ਤੋ ਇਸ ਕਰਕੇ ਮੱਖਣ ਜੀ ਹੁਣ ਮੈਨੂੰ ਕਹਿਣ ਦੀ ਲੋੜ ਨਹੀਂ ਤੁਹਾਨੂੰ, ਕਹਾ ਘਰ ਘਰ ਦੀ ਆਵਾਜ਼ ਹੈ, ਘਰ ਘਰ ਦੀ ਆਵਾਜ਼ ਹੈ। ਤੇ ਇਸ ਕਰਕੇ ਆ ਪਾਰਲੀਮੈਂਟ ਦਾ ਇਲੈਕਸ਼ਨ ਆ ਗਿਆ, ਸਾਰੇ ਕਹਿੰਦੇ ਆ ਕਿ ਅਕਾਲੀ ਦਲ ਨੂੰ ਅਸੀਂ ਹਰਾਉਣਾ ਹੈ, ਸਾਰੇ ਕਹਿੰਦੇ ਆ ਅਸੀਂ ਤੇ ਤੁਹਾਡੀ ਕਚਹਿਰੀ 'ਚ ਹੈ, ਸਾਡੇ ਸਿਰ ਤੇ ਹੱਥ ਰੱਖ ਦਿਓ, ਸਾਨੂੰ ਤਗੜਾ ਕਰ ਦਿਓ ਤੇ ਪੰਜਾਬ ਤਗੜਾ ਹੋ ਜਾਊਗਾ। ਤੇ ਤੁਹਾਨੂੰ ਮੈਂ ਇੰਨਾ ਕਹਿਣਾ, ਸਰਕਾਰ ਵਾਪਸ ਲਿਆ ਜੂਗੀ, ਪੰਥ ਦੀ ਸਰਕਾਰ, ਅਕਾਲੀ ਦਲ ਦੀ, ਪਿੰਡਾਂ ਦੀ ਸਰਕਾਰ ਲਿਆਓ, ਉਹਦੇ ਬਾਅਦ ਦੇਖੋ ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ ਨੂੰ ਬੇਨਤੀ।